ਸਾਨੂੰ ਅਕਸਰ ਅੱਜ ਤੱਕ ਕਿਉਂ ਅਨਹਦ ਸ਼ਬਦ ਸੁਣਾਈ ਨਹੀਂ ਦਿੱਤੇ? ਅਕਸਰ ਅਸੀਂ ਨਾਮ ਜਪਣ ਤੋਂ ਬਾਅਦ ਇਹ ਗਲਤੀ ਕਰ ਲੈਂਦੇ ਹਾਂ। ਸੋ ਅਜਿਹੀ ਕਿਹੜੀ ਗਲਤੀ ਹੈ ਜੋ ਅਸੀਂ ਨਾਮ ਜਪਣ ਤੋਂ ਬਾਅਦ ਕਰਦੇ ਹਾਂ? ਇਸ ਦਾ ਮੁੱਖ ਕਾਰਨ ਹੈ ਅਧੂਰਾ ਗਿਆਨ। ਨਾਮ ਜਪਣ ਤੱਕ, ਬਾਣੀ ਪੜ੍ਹਨ ਤੱਕ, ਸੇਵਾ ਕਰਨ ਤੱਕ ਤਾਂ ਆਪਾਂ ਸੁਣਿਆ ਹੁੰਦਾ ਹੈ, ਪਰ ਇਸ ਤੋਂ ਅਗਲਾ ਸਾਨੂੰ ਕੁਝ ਵੀ ਨਹੀਂ ਪਤਾ ਹੁੰਦਾ। ਕਿਵੇਂ ਅਸੀਂ ਸਿਮਰਨ ਕਰਨਾ, ਕਿਵੇਂ ਅਸੀਂ ਧਿਆਨ ਦੇ ਵਿੱਚ ਬੈਠਣਾ ਹੈ, ਕਿਵੇਂ ਅਸੀਂ ਸੁੰਨ ਦੇ ਵਿੱਚ ਸਮਾਉਣਾ ਹੈ। ਨਤੀਜਾ ਕੀ ਨਿਕਲਦਾ ਹੈ ਕਿ ਸਾਨੂੰ ਨਾਮ ਜਪਦਿਆਂ ਨੂੰ ਤਾਂ ਬਹੁਤ ਸਾਲ ਹੋ ਗਏ, ਪਰ ਅਨਹਦ ਸ਼ਬਦ ਸੁਣਾਈ ਨਹੀਂ ਦਿੱਤੇ। ਇਸ ਦਾ ਕਾਰਨ ਹੈ ਕਿ ਅਸੀਂ ਜੋ ਸਿਮਰਨ ਵੀ ਪਰਮਾਤਮਾ ਦਾ ਕਰਦੇ ਹਾਂ, ਉਹ ਅਸੀਂ ਵਿਚਾਰਾਂ ਦੇ ਵਿੱਚ ਕਰਦੇ ਹਾਂ। ਜਦੋਂ ਵਿਚਾਰਾਂ ਦੇ ਵਿੱਚ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਹ ਸਾਡਾ ਸਿਰੇ ਨਹੀਂ ਚੜ੍ਹਦਾ, ਕਿਉਂਕਿ ਉਹ ਕਾਲ ਦੇ ਇਲਾਕੇ ਵਿੱਚ ਰਹਿ ਕੇ ਕਾਰਜ ਕੀਤਾ ਹੈ। ਹੁਣ ਅਸੀਂ ਸਿਮਰਨ ਕਰਦੇ ਸਮੇਂ ਆਪਣਾ ਜੋ ਧਿਆਨ ਹੈ ਉਹ ਧੁਨ ਦੇ ਵਿੱਚ ਰੱਖਣਾ ਹੁੰਦਾ। ਕਿਹੜੀ ਧੁਨ? ਜੋ ਰਸਨਾ ਦੇ ਵਿੱਚੋਂ ਪ੍ਰਗਟ ਹੋ ਰਹੀ ਆ। ਰਸਨਾ ਦੇ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਅਸੀਂ ਆਪਣੇ ਕੰਨਾਂ ਦੇ ਰਾਹੀਂ ਸੁਣਨਾ ਹੈ। ਜੇ ਅਸੀਂ ਕੰਨਾਂ ਦੇ ਰਾਹੀਂ ਸੁਣ ਰਹੇ ਹਾਂ ਤਾਂ ਇਸ ਦਾ ਮਤਲਬ ਹੈ ਕਿ ਸਾਡਾ ਧਿਆਨ ਸਿਮਰਨ ਦੇ ਵਿੱਚ ਹੈ ਤੇ ਸਾਨੂੰ ਜੋ ਸੰਸਾਰਿਕ ਫੁਰਨੇ ਨੇ, ਪਰਿਵਾਰਿਕ ਫੁਰਨੇ ਨੇ, ਉਹ ਸਾਨੂੰ ਨਹੀਂ ਆਉਣਗੇ। ਹੁਣ ਇੱਥੇ ਤੱਕ ਪਹੁੰਚਣ ਵਾਸਤੇ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ, ਵਾਰ-ਵਾਰ ਧਿਆਨ ਧੁਨ ਦੇ ਵਿੱਚ ਰੱਖਣਾ ਪੈਂਦਾ। ਤੇ ਉਹ ਮੇਨ ਗਲਤੀ ਹੈ ਜੋ ਅਸੀਂ ਸਿਮਰਨ ਕਰਨ ਤੋਂ ਬਾਅਦ ਕਰਦੇ ਹਾਂ। ਨਤੀਜਾ ਸਾਨੂੰ ਅਨਹਦ ਸ਼ਬਦ ਅੱਜ ਤੱਕ ਸੁਣਾਈ ਨਹੀਂ ਦਿੱਤੇ। ਉਹ ਵਾਜੇ, ਉਹ ਸ਼ਬਦ, ਉਹ ਨਾਮ ਸੁਣਾਈ ਨਹੀਂ ਦਿੱਤਾ, ਜਿਸ ਨਾਮ ਨੇ ਸਾਡਾ ਪਾਰ ਉਤਾਰਾ ਕਰਨਾ ਸੀ। ਅਕਸਰ ਅਸੀਂ ਕੀ ਕਰਦੇ ਹਾਂ ਕਿ ਸਿਮਰਨ ਕਰਦੇ ਹਾਂ, ਬੈਠਦੇ ਹਾਂ, ਇੱਕ ਘੰਟਾ ਬੈਠਦੇ ਹਾਂ, ਉਸ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਜਾਣ ਦੀ ਬਜਾਏ ਅਸੀਂ ਉੱਠ ਜਾਂਦੇ ਹਾਂ। ਇਹ ਸਾਡੀ ਮੇਨ ਗਲਤੀ ਹੈ। ਇਸੇ ਗਲਤੀ ਦੇ ਚੱਲਦਿਆਂ ਹੋਇਆਂ ਸਾਨੂੰ ਅਨਹਦ ਸ਼ਬਦ ਸੁਣਾਈ ਨਹੀਂ ਦਿੰਦੇ। ਹੁਣ ਜੋ ਅਸੀਂ ਸਿਮਰਨ ਕਰਨਾ ਸੀ, ਸਿਮਰਨ ਕਰਕੇ ਧਿਆਨ ਦੇ ਵਿੱਚ ਬੈਠਣਾ ਸੀ, ਅਸੀਂ ਮਿਹਨਤ ਤਾਂ ਕੀਤੀ ਕਿ ਸਿਮਰਨ ਕੀਤਾ ਅੱਧਾ ਘੰਟਾ ਜਾਂ ਇੱਕ ਘੰਟਾ, ਉਸ ਤੋਂ ਬਾਅਦ ਹੁਣ ਵਾਰੀ ਸੀ ਕਿ ਮਨ ਦਾ ਸਹਿਜ ਬਣਾ ਕੇ ਧਿਆਨ ਦੇ ਵਿੱਚ ਬੈਠਿਆ ਜਾਵੇ, ਮਨ ਨੂੰ ਕੁਝ ਸਮਾਂ ਜਾਗਰਤ ਅਵਸਥਾ ਦੇ ਵਿੱਚ ਰੱਖਿਆ ਜਾਵੇ, ਤਾਂ ਜੋ ਮਨ ਜੋ ਪਹਿਲਾਂ ਇੰਨੀ ਆਪਾਂ ਮੈਲ ਕੱਟੀ ਹੈ, ਘਟਾਈ ਹੈ, ਇਸ਼ਨਾਨ ਕੀਤਾ ਹੈ, ਮਨ ਨੂੰ ਹੌਲਾ ਕੀਤਾ ਹੈ ਫੁਰਨਿਆਂ ਤੋਂ, ਕਿ ਇਹ ਨੌ ਦੁਆਰਾਂ ਦੇ ਵਿੱਚੋਂ ਨਿਕਲ ਕੇ 10ਵੇਂ ਵਿੱਚ ਬੈਠ ਜਾਵੇ। ਉਹ ਅਸੀਂ ਬਿਠਾਇਆ ਨਹੀਂ। ਹੁਣ ਜੋ ਜੀਵ ਸਿਮਰਨ ਕਰਨ ਤੋਂ ਬਾਅਦ ਮਨ ਨੂੰ ਧਿਆਨ ਦੇ ਵਿੱਚ ਬਿਠਾਉਂਦੇ ਨੇ, ਮਾਲਕ ਆਪ ਕਿਰਪਾ ਕਰਕੇ ਉਹਨਾਂ ਨੂੰ ਅਨਹਦ ਸ਼ਬਦ, ਅਨਹਦ ਵਾਜੇ, ਸੱਚਾ ਨਾਮ ਤੇ ਅੰਮ੍ਰਿਤ ਰਸ ਦੀ ਆਪ ਕਿਰਪਾ ਕਰਦੇ ਨੇ।